ਦਿੱਲੀ ਚੱਲੋ ਦੇ ਸੱਦੇ ਤੇ ਬਜ਼ੁਰਗਾਂ ਦੇ ਵਿੱਚ ਵੀ ਨੌਜਵਾਨਾਂ ਵਾਲਾ ਜੋਸ਼ ਉਦੋਂ ਵੇਖਣ ਨੂੰ ਮਿਲਿਆ ਜਦੋਂ ਵੱਡੀ ਗਿਣਤੀ ਦੇ ਵਿੱਚ ਕਾਫਲੇ ਖਨੌਰੀ ਤੋਂ ਦਿੱਲੀ ਨੂੰ ਰਵਾਨਾ ਹੋਏ। ਸੱਤਰ ਅੱਸੀ ਸਾਲ ਦੀ ਉਮਰ ਦੇ ਬਜ਼ੁਰਗਾਂ ਦੇ ਵਿੱਚ ਜੋਸ਼ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਹੁਣ ਦਿੱਲੀ ਜਿੱਤ ਕੇ ਆਵਾਂਗੇ, ਚਾਹੇ ਸਾਨੂੰ ਸਾਰੇ ਬੈਰੀਕੇਡ ਤੋੜ ਕੇ ਕਿਉਂ ਨਾ ਜਾਣਾ ਪਵੇ।
ਕੀ ਨਾਮ ਆ ਬਾਬਾ ਜੀ ਤੁਹਾਡਾ?
ਬਲਦੇਵ ਸਿੰਘ ਢਿਲਵਾਂ ਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਖਨੌਰੀ ਬਾਰਡਰ ਨੂੰ ਚੱਲੇ ਹੋ? ਹਰਿਆਣਾ ਸਰਕਾਰ ਨੇ ਸਖਤੀ ਬਹੁਤ ਕੀਤੀ ਹੋਈ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ?
ਹਾਂ ਜੀ, ਤਿਆਰੀਆਂ ਸਾਡੀਆਂ ਫੁੱਲ ਨੇ ਜੀ, ਸਾਡੇ ਕੋਲੇ ਫੁੱਲ ਸਮਾਨ ਆ ਸਾਡੇ ਕੋਲੇ। ਉਹ ਬੈਰੀਗੇਟ ਨੇ ਜਿਹੜੇ ਬੈਰੀ ਬੂਰੀ ਗੇਟ ਤਾਂ ਉਹਨਾਂ ਦੇ ਅੜਦੇ ਨਹੀਂ, ਨਾ ਹੀ ਅੱਗੇ ਵਾਲੇ ਨੇ। ਉਹਦਾ ਅਸੀਂ ਭੰਨ ਕੇ ਨਾ ਉਹਨਾਂ ਨੂੰ, ਸਾਡਾ ਇੱਕ ਮਿੰਟ ਦਾ ਕੰਮ ਆ ਜਦੋਂ ਅਸੀਂ ਲੀਹਾ ਵੜ ਕਿੱਲ ਕੁੱਲ ਤਾਂ ਅਸੀਂ ਉਹੀ ਲਾ ਦਿਆਂਗੇ।
ਪਰ ਸੜਕਾਂ ਤੇ ਤਾਂ ਕਿੱਲ ਲਾ ਦੇ,
ਸਾਡੇ ਕੋਲ ਬਥੇਰਾ ਮਟੀਰੀਅਲ ਲਿਆਂਦਾ ਪਿਆ ਟਰਾਲੀਆਂ 'ਚ, ਮਟੀਰੀਅਲ ਪਿਆ ਸਾਡੇ ਕੋਲ।
ਖੇਤਾਂ ਵਿੱਚ ਦੀ ਹੁਕਮ ਦੇ ਜਾਓ।
ਅਸੀਂ ਆਏ ਕਿ ਜੇ ਉੱਥੋਂ ਵੀ ਸਾਡੇ ਨਹੀਂ ਪਊ, ਅਸੀਂ ਲੀਹ ਕੇਰਾ ਸਾਡੀ ਇੱਕ ਟਰੈਕਟਰ ਦੀ ਵੀ ਬਣ ਗਈ, ਅਸੀਂ ਉਹ ਪਾੜਦੇ ਤੁਰੇ ਜਾਵਾਂਗੇ ਉਹਨੂੰ।
ਅੱਛਾ ਜੀ,
ਹਾਂ, ਮੋਦੀ ਮੋਦੀ ਤਾਂ ਸਾਡੇ ਮੂਹਰੇ ਗੱਲ ਹੀ ਨਹੀਂ ਗੱਲ ਕੋਈ ਖਾਸ।
ਹੁਣ ਪੂਰੀ ਤਿਆਰੀ ਕਰਕੇ ਆਏ ਹੋ, ਪੂਰਾ ਰਾਸ਼ਨ ਪਾਣੀ ਦਾ ਪ੍ਰਬੰਧ?
ਫੁੱਲ ਤਿਆਰੀ ਫੁੱਲ ਆ, ਰਾਸ਼ਨ ਪਾਣੀ ਫੁੱਲ ਆ, ਟਰਾਲੀਆਂ 'ਚ ਪਿਆ ਪਏ ਨੇ, ਆਹ ਪਏ ਨੇ ਤੁਹਾਡੇ ਸਾਹਮਣੇ ਸਭ ਕੁਛ, ਗੱਟੇ ਆਲੂਆਂ ਦੇ, ਮੂੰਗੀ ਦੀਆਂ ਦਾਲਾਂ।
ਹੂੰ ਹੂੰ
ਅਸੀਂ ਉੱਥੇ ਲਾਵਾਂਗੇ, ਬੇਸ਼ੱਕ ਤੁਹਾਨੂੰ ਦੋ ਸਾਲ ਰਹਿਣਾ ਪੈ ਜੇ, ਪਰ ਉਹਦੀ ਗੋਡੀ ਲਵਾ ਕੇ ਮੁੜਾਂਗੇ। ਅੱਗੇ ਵਾਲਾ ਕੰਮ ਨਹੀਂ ਗਾ ਵੀ ਵੀ ਆ ਉਹ ਮੰਗ ਲਿਆ, ਉਹ ਭਰਾ ਹੀ ਤਾਂ ਪੰਗਾ ਛੱਡ ਗਿਆ ਵੀ ਉਹ ਕਹਿੰਦਾ ਮੈਂ
ਪਰ ਪਿਛਲੇ ਵਾਰੀ ਤੁਹਾਨੂੰ ਭੇਜਤਾ ਸੀ ਵੀ ਮੰਗਾਂ ਮੰਨ ਲਈਆਂ।
ਉਹਦੇ ਵਿੱਚ ਥੋੜਾ ਜਿਹਾ ਚੋਣ ਲੜ ਗਏ, ਚੋਣ ਤੇ ਉੱਡ ਗਏ ਜੀ,
ਮੰਨ ਲਿਆ। ਚੋਣ ਦੇ ਮਾਰੇ ਉੱਡ ਗਏ ਉਹ ਪੈਣ ਵਿੱਚ ਉਹ ਬੰਦੇ।
ਕੁਛ ਨਹੀਂ ਕਹਿੰਦੇ।
ਤੇ ਅਸੀਂ ਤਾਂ ਉਹਦੀ ਆਈ ਤੇ ਗੋਡ ਨਹੀਂ ਲਵਾ ਕੇ ਉੱਥੋਂ ਤੋਂ ਨਾ ਜਮਾ ਫੜ ਕੇ ਹੱਥ 'ਚ ਵਰਕਾ ਵੀ ਆ ਫੜ ਕੇ ਠੀਕ ਆ, ਫੇਰ ਤੁਰਾਂਗੇ, ਨਹੀਂ ਉਹਨਾਂ ਚਿਰ ਅਸੀਂ ਤੁਰਦੇ ਨਹੀਂ ਉੱਥੋਂ।
ਕਿਸਾਨਾਂ ਦਾ ਕਹਿਣਾ ਕਿ ਅਸੀਂ ਹਰ ਮੈਦਾਨ ਫਤਿਹ ਕਰਕੇ ਆਵਾਂਗੇ ਤੇ ਜਿੱਥੇ ਵੀ ਸਾਨੂੰ ਰੋਕਿਆ ਜਾਵੇਗਾ ਅਸੀਂ ਸਾਰੇ ਨਾਕਿਆਂ ਨੂੰ ਪਾਰ ਕਰਾਂਗੇ।
ਪੈਰੀ ਗੱਟਾਂ ਦੇ ਤਾਂ ਸਰ ਧੱਕਾ
ਮੇਰਾ ਨਾਮ ਮਲਕੀਤ ਸਿੰਘ ਜੀ, ਭਾਰਤੀ ਕਿਸਾਨ ਬੀਜ ਕੋਸ਼ ਸਿੱਧੂਪੁਰ ਦਾ, ਜ਼ਿਲ੍ਹਾ ਬਰਨਾਲਾ ਦਾ ਪਿੰਡ ਢਿਲਵਾਂ ਦਾ ਇਕਾਈ ਪ੍ਰਧਾਨ ਹੋਣ ਤੇ।
ਕੀ ਤੁਸੀਂ ਜਿਹੜੀ ਅੱਜ ਚੱਲੇ ਹੋ, ਕਿੱਥੋਂ ਚੱਲੇ ਹੋ ਤੇ ਕਿੱਥੇ ਜਾਣ ਦੀ ਤਿਆਰੀ ਕੀਤੀ ਹੋਈ ਹੈ? ਸਰਕਾਰ ਨੇ ਜਿਹੜੀ ਸਖਤੀ ਕੀਤੀ ਹੈ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ?
ਅਸੀਂ ਪਿੱਛੇ ਦਾਣਾ ਮੰਡੀ ਤੋਂ ਚੱਲੇ ਹਾਂ ਜੀ,
ਲੈ ਲੈ,
ਮਹਿਲਾ ਚੌਂਕ
ਰਾਤ ਦੇ ਰੁਕ ਮਹਿਲਾ ਚੌਂਕ 'ਚ ਰੁਕੇ ਹੋਏ ਸੀ, ਉੱਥੇ ਕੱਲ੍ਹ ਆਏ ਸੀ, ਕੱਲ੍ਹ ਸ਼ਾਮ ਦੇ ਰੁਕੇ ਹੋਏ ਸੀਗੇ। ਉੱਥੋਂ ਸਾਰਾ ਕਾਫਲਾ ਬਹੁਤ ਤਗੜਾ ਕਾਫਲਾ ਜੀ, ਕਿਉਂਕਿ ਅੱਠ ਜ਼ਿਲ੍ਹਿਆਂ ਦਾ ਕਾਫਲਾ ਜੀ, ਬਹੁਤ ਵੱਡਾ ਕਾਫਲਾ ਗਾ।
ਕਿੰਨੀਆਂ ਕੁ ਟਰਾਲੀਆਂ?
ਅਣਮਿੱਥੇ ਟਰਾਲੀਆਂ ਨੇ, ਬਹੁਤ ਵੱਡੀਆਂ ਟਰਾਲੀਆਂ ਕਾਫਲੇ ਆ। ਤੇ ਅਸੀਂ ਹੁਣ ਖਨੌਰੀ ਬਾਰਡਰ ਤੋੜਨ ਦੀ ਤਿਆਰੀ ਹੈ ਜੀ।
ਅਸੀਂ ਭੰਨਾਂਗੇ
ਜਿਵੇਂ ਸਰਕਾਰ ਦੇ ਭੰਨਾਂਗੇ ਉਹਨੂੰ, ਜੋ ਕੁਛ ਹੋਇਆ ਸਾਨੂੰ, ਚਾਹੇ ਸਾਡੀਆਂ ਜਾਂ ਲਾਸ਼ਾਂ ਭਾਵੇਂ ਜਾਣ ਇੱਥੋਂ।
ਜਾਨਾਂ ਲਾ ਸਕਦੇ ਆ ਸਾਡੀਆਂ
ਪਰ ਸਰਕਾਰ ਨਾਲ ਕੱਲ ਮੀਟਿੰਗ ਹੋਈ ਸੀ, ਕੋਈ ਸਿੱਟਾ ਨਿਕਲਿਆ?
ਕੋਈ ਸਾਨੂੰ ਸਰਕਾਰਾਂ ਚੋਂ ਨਾ ਨਿਕਲਦਾ ਨਹੀਂ ਇਨਸਾਫ ਆ, ਨਾ ਸਾਡੇ ਨਾਲ ਬੇਸਿੱਟੇ ਨਿਕਲੀ ਜੀ ਉਹ ਮੀਟਿੰਗ।
ਪਰ ਜੇ ਸਰਕਾਰ ਨੇ ਮੰਗਾਂ ਤੁਹਾਡੀਆਂ ਮੰਨ ਲਈਆਂ, ਕੀ ਤੁਸੀਂ ਵਾਪਸ ਹੋ ਜਾਓਗੇ ਖੁਸ਼ੀ ਖੁਸ਼ੀ?
ਮੀਟਿੰਗਾਂ ਇਹਨਾਂ ਦੀਆਂ। ਇਹਨਾਂ ਦੀਆਂ
ਹਾਂ ਜੀ, ਮੰਗਾਂ ਹੀ ਮਨਾਉਣੀਆਂ ਸਾਡੇ ਕੋਲ। ਹੁਣ ਮੰਨ ਲਾ ਜੀ ਇੱਥੋਂ ਮੁੜ ਜਾਂਗੇ ਫਿਰ ਧੰਨਵਾਦ ਸਰਕਾਰ ਦੇ।
ਮੰਗਾ ਮੰਨਦੇ ਬਿਨਾਂ ਨਹੀਂ ਹੱਲ ਦੇਖਦੀ, ਮੰਗਾ ਮਨਾ ਕੇ ਫੇਰ ਹੱਲਾਂਗੇ, ਅੱਗੇ ਨਹੀਂ, ਅੱਗੇ ਵਾਲਾ ਕੰਮ ਨਹੀਂ।
ਜਿਵੇਂ ਸਰਕਾਰ ਚੱਲੂ ਉਵੇਂ ਹੀ ਚੱਲਾਂਗੇ, ਬਣਾ ਕੇ ਜਾਵਾਂਗੇ, ਚਾਹੇ ਸਾਡੇ ਦੋ ਸਾਲ ਲੱਗ ਜਾਣ, ਮੰਗਾਂ ਬਣਾ ਕੇ ਤੁਰਾਂਗੇ ਇੱਥੋਂ।
ਆਪ ਸਾਡੇ ਦੋ ਸਾਲ ਲੱਗ ਜਾਣ, ਅਸੀਂ ਉੱਥੇ ਬੈਠਾਂਗੇ ਪੱਕੇ ਲਾ ਕੇ ਮੋਰਚਾ।
ਦਿੱਲੀ ਦੀਆਂ ਸਾਰੀਆਂ ਸਰਹੱਦਾਂ ਤੇ ਪੁਲਿਸ ਅਤੇ ਪੈਰਾ ਮਿਲਟਰੀ ਫੋਰਸ ਦੇ ਜਵਾਨ ਰਾਤ ਭਰ ਚੌਕਸ ਰਹੇ। ਦੂਜੇ ਪਾਸੇ ਉੱਤਰ ਪ੍ਰਦੇਸ਼ ਪੁਲਿਸ ਤੋਂ ਮਿਲੇ ਇਨਪੁਟ ਅਨੁਸਾਰ ਬਰੇਲੀ, ਪੀਲੀਭੀਤ, ਰਾਮਪੁਰ ਤੋਂ ਆਉਣ ਵਾਲੇ ਕਿਸਾਨਾਂ ਨੂੰ ਗਾਜ਼ੀਆਬਾਦ ਵਿੱਚ ਰੋਕਿਆ ਜਾਵੇਗਾ। ਉਹਨਾਂ ਨੂੰ ਗਾਜ਼ੀਪੁਰ ਬਾਰਡਰ ਤੱਕ ਵੀ ਨਹੀਂ ਜਾਣ ਦਿੱਤਾ ਜਾਵੇਗਾ। ਜੇਕਰ ਪਹੁੰਚ ਵੀ ਜਾਵੇ ਤਾਂ ਗਾਜ਼ੀਪੁਰ ਸਰਹੱਦ ਤੇ ਕੰਡਿਆਲੀ ਤਾਰ ਦੇ ਨਾਲ ਨਾਲ ਸੀਮਿੰਟ ਦੇ ਬੈਰੀਕੇਡ ਵੀ ਲਗਾਏ ਗਏ ਨੇ ਤੇ ਸਿੰਘੂ ਸਰਹੱਦ ਤੇ ਵੀ ਅਜਿਹੀ ਸਥਿਤੀ ਬਣੀ ਹੋਈ ਹੈ। ਪਰ ਦੂਜੇ ਪਾਸੇ ਕਿਸਾਨਾਂ ਦਾ ਭਾਰੀ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। Haqeeqat T V ਲਈ ਖਨੌਰੀ ਤੋਂ ਅਨਿਲ ਜੈਨ ਦੀ ਰਿਪੋਰਟ।